ਹੁੰਦੀ ਏ ਬਾਜ਼ਾਰਾਂ ਵਿੱਚ ਰੋਜ਼ ਲੁੱਟ ਜੱਟਾ, ਦੇਖ ਨਹੀਂਓ ਹੁੰਦਾ ਸਾਡੇ ਪਾਉਂਦੇ ਅੱਖੀਂ ਘੱਟਾ। ਆਪਣੇ ਕਿੱਤੇ ਨੂੰ ਰਾਹ ਸੌਖੇ ਪਾ ਲਈਏ, ਆਪਣੇ ਕਿੱਤੇ ਨੂੰ ਰਾਹ ਸੌਖੇ ਪਾ ਲਈਏ, ਆਜੋ ਸਹਿਕਾਰਤਾ ਨੂੰ ਗਲੇ ਲਾ ਲਈਏ, ਆਜੋ ਸਹਿਕਾਰਤਾ ਨੂੰ ਗਲੇ ਲਾ ਲਈਏ। ਤੇਰੀ ਸੌਖ ਵਾਸਤੇ ਅਦਾਰਾ ਅੱਗੇ ਆਇਆ, ਲੱਖਾਂ ਹੀ ਕਿਸਾਨਾਂ ਨੇ ਹੈ ਇਹਨੂੰ ਅਜ਼ਮਾਇਆ। ਖੇਤੀ ਹੋਊਗੀ ਸੁਖਾਲੀ, ਇਹਨੂੰ ਅਪਣਾ ਲਈਏ, ਆਜੋ ਸਹਿਕਾਰਤਾ ਨੂੰ ਗਲੇ ਲਾ ਲਈਏ, ਆਜੋ ਸਹਿਕਾਰਤਾ ਨੂੰ ਗਲੇ ਲਾ ਲਈਏ। ਸਾਡੀਆਂ ਸੁਹਾਣੀਆਂ ਨੂੰ ਕਿੰਨੇ ਰੁਜ਼ਗਾਰ ਨੇ, ਕੱਢ ਦਿੱਤੀ ਤੰਗੀ ਸਹਿਕਾਰੀ ਕੰਮਕਾਰ ਨੇ। ਬੋਝ ਸ਼ਾਹੂਕਾਰਾਂ ਦਾ ਜੋ ਸਿਰ ਉੱਤੋਂ ਲਾਹ ਲਈਏ, ਆਜੋ ਸਹਿਕਾਰਤਾ ਨੂੰ ਗਲੇ ਲਾ ਲਈਏ, ਆਜੋ ਸਹਿਕਾਰਤਾ ਨੂੰ ਗਲੇ ਲਾ ਲਈਏ। ਸਮੇਂ ਸਿਰ ਆਉਂਦੀ ਏ ਸਕੀਮ ਸਰਕਾਰਾਂ ਦੀ, ਕਿੱਥੇ ਅਤੇ ਕਿੰਨੀ ਲੋੜ ਤੁਹਾਡੇ ਅਧਿਕਾਰਾਂ ਦੀ। ਇਸ ਜਾਣਕਾਰੀ ਨੂੰ ਜੀ ਖਾਨੇ ਵਿੱਚ ਪਾ ਲਈਏ, ਆਜੋ ਸਹਿਕਾਰਤਾ ਨੂੰ ਗਲੇ ਲਾ ਲਈਏ, ਆਜੋ ਸਹਿਕਾਰਤਾ ਨੂੰ ਗਲੇ ਲਾ ਲਈਏ। ਮਾਣ ਬਲਜੀਤ ਇਸ ਮਹਿਕਮੇ ਦੇ ਰੈਂਕ ਦਾ, ਸਭ ਤੋਂ ਵਿਆਜ ਘੱਟ ਸਹਿਕਾਰੀ bank ਦਾ। ਸੋਚ ਸੋਚ ਵਿੱਚ ਸਮਾਂ ਨਾ ਲੰਘਾ ਲਈਏ, ਆਜੋ ਸਹਿਕਾਰਤਾ ਨੂੰ ਗਲੇ ਲਾ ਲਈਏ, ਆਜੋ ਸਹਿਕਾਰਤਾ ਨੂੰ ਗਲੇ ਲਾ ਲਈਏ।